India Agri Expo ਦਾ ਇਹ 6ਵਾਂ ਐਡੀਸ਼ਨ ਔਰ ਅੱਜ ਇਹਦਾ ਫਸਟ ਡੇ ਇਨੈਗਰਲ ਸੈਰਾਮਨੀ ਹੈ। 30 ਜਨਵਰੀ ਤੋਂ 1 ਫਰਵਰੀ, 3 ਦਿਨ ਦੀ ਐਗਜ਼ੀਬਿਸ਼ਨ। ਅੱਜ ਦੇ ਸਾਡੇ ਚੀਫ ਗੈਸਟ ਵੀਸੀ ਸਾਹਿਬ ਗੋਸਲ ਸਾਹਿਬ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਨੇ ਟਾਈਮ ਕੱਢਿਆ ਔਰ ਇਸ ਐਗਜ਼ੀਬਿਸ਼ਨ ਨੂੰ ਇੰਨਾ ਵੱਡਾ ਕਰਨ 'ਚ, ਇਹਨੂੰ ਇਸ ਤਰ੍ਹਾਂ ਇੰਨੀ ਟੈਕਨੋਲੋਜੀ ਇੱਥੇ ਲੈ ਕੇ ਜਿਹੜੀ ਇਹ ਆਏ ਅਸੀਂ ਇਕੱਠੀ ਕਰਕੇ ਪੂਰੇ ਸਾਲ ਦੇ ਵਿੱਚ ਮਿਹਨਤ ਕਰਕੇ, ਉਹਦੇ ਵਿੱਚ ਵੀ ਪੂਰਾ ਸਹਿਯੋਗ ਹੈ ਇੰਸਟੀਟਿਊਸ਼ਨਸ ਦਾ, ਸਪੈਸ਼ਲ PAU ਦਾ, ਤਾਂ ਮੈਂ ਧੰਨਵਾਦ ਕਰਦਾ। ਇਹਦੇ 'ਚ 250 ਕੰਪਨੀਜ਼ ਪੈਨ ਇੰਡੀਆ ਤੋਂ ਪਾਰਟਿਸਿਪੇਟ ਕਰ ਰਹੀਆਂ। ਐਗਰੀਕਲਚਰ ਕਹਿ ਲਓ ਤੁਸੀਂ ਕਿ ਖੇਤ ਨੂੰ ਤਿਆਰ ਕਰਨ ਤੋਂ ਲੈ ਕੇ ਉਹਨੂੰ ਬੀਜਣਾ, ਫਿਰ ਉਹ ਅਸੀਂ ਫਸਲ ਵੱਢਣੀ ਔਰ ਉਸ ਤੋਂ ਬਾਅਦ ਉਹਦੀ ਪ੍ਰੋਸੈਸਿੰਗ, ਇਸ ਤਰ੍ਹਾਂ ਦੇ ਸਾਰੇ ਆਪਰੇਸ਼ਨ ਇੱਥੇ ਡਿਸਪਲੇ ਤੇ ਨੇ। ਤਾਂ ਮੈਂ ਸਾਰੇ ਕਿਸਾਨ ਭਰਾਵਾਂ ਨੂੰ, ਸਾਰੇ ਇਸ ਇੰਡਸਟਰੀ ਦੇ ਜਿਹੜੇ ਲੋਕ ਉਹਨਾਂ ਨੂੰ ਕਹੂੰਗਾ ਕਿ ਆਓ, ਇਹਦਾ ਮੈਕਸਿਮਮ ਤੋਂ ਮੈਕਸਿਮਮ ਫਾਇਦਾ ਲਓ, ਕਿਉਂਕਿ ਪੈਨ ਇੰਡੀਆ ਤੋਂ 250 ਕੰਪਨੀਆਂ ਨੇ ਨਵੀਂ ਟੈਕਨੋਲੋਜੀ ਜਿਹੜੀ ਇੱਥੇ ਡਿਸਪਲੇ ਤੇ ਕੀਤੀ ਹੈ। ਜਿਹੜੇ ਤੁਹਾਡੇ ਚੈਲੰਜਸ ਨੇ ਕਿ ਸਾਨੂੰ ਲੇਬਰ ਨਹੀਂ ਮਿਲ ਰਹੀ, ਉਹਦੇ ਲਈ ਸਾਨੂੰ ਆਟੋਮੇਸ਼ਨ ਚਾਹੀਦੀ ਹੈ, ਸਾਡੀ ਇਨਪੁਟ ਕਾਸਟ ਘਟਾਉਣੀ ਹੈ, ਤਾਂ ਤੁਹਾਨੂੰ ਸਾਰੇ ਤਰ੍ਹਾਂ ਦੇ ਇੱਥੇ ਸੋਲੂਸ਼ਨ ਮਿਲਣਗੇ ਤਾਂ ਕਿ ਸਾਡੀ ਐਗਰੀਕਲਚਰ ਦੀ ਇਨਕਮ ਵੱਧ ਸਕੇ। ਤਾਂ ਮੈਂ ਸਭ ਨੂੰ ਕਹੂੰਗਾ ਕਿ 30 ਜਨਵਰੀ ਤੋਂ ਲੈ ਕੇ 1 ਫਰਵਰੀ, 3 ਦਿਨ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਸਾਹਨੇਵਾਲ ਲੁਧਿਆਣਾ ਐਗਜ਼ੀਬਿਸ਼ਨ ਆ, ਆਓ ਔਰ ਇਹਦਾ ਵੱਧ ਤੋਂ ਵੱਧ ਫਾਇਦਾ।
ਕਿੰਨੇ ਕੁ ਸਰ ਵਿਜ਼ਟਰ ਆਉਣ ਦੀ ਉਮੀਦ ਹੈ ਜੀ?
ਸਾਡਾ ਜਿਹੜਾ ਜੋ ਰਜਿਸਟ੍ਰੇਸ਼ਨ ਦੇ ਹਿਸਾਬ ਨਾਲ ਜੋ ਸਾਡੇ ਕੋਲ ਪ੍ਰੀ ਰਜਿਸਟਰ ਹੁੰਦੇ ਆ, ਸਾਨੂੰ ਲੱਗ ਰਿਹਾ ਕਿ 50 ਤੋਂ 60 ਹਜ਼ਾਰ ਇੱਥੇ ਵਿਜ਼ਟਰ ਵਿਜ਼ਿਟ ਕਰੋ।
ਸਰ, ਜਿਹੜੇ ਕੋਰੀਅਨ ਡੈਲੀਗੇਸ਼ਨਸ ਆਏ ਨੇ, ਉਹ ਕਿਹੜੀ ਟੈਕਨੋਲੋਜੀ ਲੈ ਕੇ ਆਏ ਨੇ?
ਸਾਡੇ ਕੋਲ ਕੋਰੀਅਨ ਡੈਲੀਗੇਸ਼ਨ ਜੋ ਇੱਥੇ ਆਇਆ, ਉਹ ਇਸ ਤਰ੍ਹਾਂ ਹੈ ਕਿ ਦੇਖੋ, ਕੋਰੀਆ ਦੇ ਵਿੱਚ ਬਹੁਤ ਛੋਟੀ ਮਸ਼ੀਨਰੀ ਚੱਲਦੀ ਹੈ ਜਿਹੜੀ ਕਿ ਸਾਡੀ ਰਿਕੁਆਇਰਮੈਂਟ ਆ, ਤਾਂ ਉਹਦਾ ਵੀਸੀ ਯੂਨੀਵਰਸਿਟੀ ਦਾ ਮੇਨ ਉਹਦੇ ਚ ਰੋਲ ਹੈਗਾ ਕਿ ਉਹਨਾਂ ਨੂੰ ਇੱਥੇ ਬੁਲਾਇਆ ਗਿਆ ਤਾਂ ਕਿ ਇੱਥੋਂ ਦੇ ਮੈਨੂਫੈਕਚਰਰਸ ਨੂੰ ਅਸੀਂ ਔਰ ਉਹਨਾਂ ਨੂੰ ਆਪਸ 'ਚ ਉਹਨਾਂ ਦੀ ਇੰਟਰੈਕਸ਼ਨ ਕਰਾ ਸਕੀਏ, ਤਾਂ ਕਿ ਉਹ ਟੈਕਨੋਲੋਜੀ ਟ੍ਰਾਂਸਫਰ ਇੰਡੀਆ 'ਚ ਵੀ ਆਵੇ ਔਰ ਸਾਡੇ ਫਾਰਮਰਸ ਨੂੰ ਫਾਇਦਾ ਹੋਵੇ।
ਸਰ, ਯੂਥ ਜਿਹੜਾ ਤੁਸੀਂ ਯੂਥ ਦੀ ਗੱਲ ਕੀਤੀ ਹੈ ਕਿ ਉਹ ਮਾਈਗ੍ਰੇਟ ਹੋ ਰਿਹਾ ਬਾਹਰ ਦੇਸ਼ਾਂ ਦੇ ਵਿੱਚ, ਉਹਨੂੰ ਕਿਸ ਤਰ੍ਹਾਂ ਆਪਾਂ ਰੋਕ ਸਕਦੇ ਹਾਂ, ਕਿਸ ਤਰ੍ਹਾਂ ਉਹਨੂੰ ਜੋੜ ਸਕਦੇ ਹਾਂ?
ਓਪਰਚੁਨਿਟੀਜ਼ ਦੀ ਹੁਣ ਇੰਡੀਆ 'ਚ ਕੋਈ ਕਮੀ ਨਹੀਂ ਹੈ ਮੈਂ ਕਹੂੰਗਾ। ਤਾਂ ਚਾਹੇ ਉਹ ਤੁਸੀਂ ਖੇਤੀ ਲੈ ਲਓ, ਖੇਤੀ 'ਚ ਵੀਸੀ ਸਾਹਿਬ ਨੇ ਦੱਸਿਆ ਕਿ ਤੁਸੀਂ ਪ੍ਰੋਸੈਸਿੰਗ 'ਚ ਆਓ, ਨਾ ਕਿ ਕਣਕ ਬੀਜੀ ਔਰ ਅਸੀਂ ਥੋੜ੍ਹਾ ਜਿਹਾ ਹਟਣਾ ਪੈਣਾ, ਥੋੜ੍ਹੀ ਜਿਹੀ ਮਿਹਨਤ ਜ਼ਿਆਦਾ ਕਰਨੀ ਪੈਣੀ ਹੁਣ ਆਪਾਂ ਨੂੰ, ਥੋੜ੍ਹੀ ਜਿਹੀ ਸੋਚ ਬਦਲਣੀ ਪੈਣੀ ਹੈ। PAU ਦੇ ਨਾਲ ਜੁੜ ਜਾਓ ਤੁਸੀਂ, ਐਗਰੀਕਲਚਰ ਦਾ ਬਹੁਤ ਪੈਸਾ ਕਮਾ ਸਕਦੇ ਹੋ। ਬਾਕੀ ਕਿੱਤੇ ਹੋਰ ਬਹੁਤ ਨੇ, ਸਾਰਾ ਯੂਥ ਬਾਹਰ ਜਾ ਰਿਹਾ, ਚਾਹੇ ਬਿਜ਼ਨਸਮੈਨ ਹੈ।
ਨਹੀਂ, ਯੂਥ ਬਾਹਰ ਜਾ ਕੇ ਵੀ ਖੇਤੀ ਕਰਦਾ।
ਹਾਂ, ਉੱਥੇ ਜਾ ਕੇ ਵੀ ਲੇਬਰ ਕਰ ਰਿਹਾ, ਖੇਤੀ ਨਹੀਂ ਕਰ ਰਿਹਾ, ਲੇਬਰ ਹੀ ਕਰ ਰਿਹਾ। ਤਾਂ ਮੈਂ ਕਹੂੰਗਾ ਇੱਥੇ ਬਹੁਤ ਓਪਰਚੁਨਿਟੀਜ਼ ਨੇ, ਤੁਸੀਂ ਇੰਸਟੀਟਿਊਸ਼ਨਸ ਨਾਲ ਜੁੜੋ, ਉਹਨਾਂ ਤੋਂ ਕੁਝ ਸਿੱਖੋ ਔਰ ਉਸ ਕਮਿਊਨਿਟੀ 'ਚ ਆ ਜਾਓ ਜਿੱਥੇ ਬਿਜ਼ਨਸ ਹੁੰਦਾ। ਥੋੜ੍ਹਾ ਜਿੱਥੇ ਉਹ ਕਮਿਊਨਿਟੀ ਨਾਲ ਜਦੋਂ ਨਹੀਂ ਜੁੜਦੇ ਅਸੀਂ, ਫਿਰ ਅਸੀਂ ਸਾਈਡ ਤੇ ਰਹਿ ਜਾਂਦੇ ਹਾਂ। ਤੇ ਜਦੋਂ ਅਸੀਂ ਉਹਨਾਂ ਐਸੋਸੀਏਸ਼ਨ ਨਾਲ ਜੁੜਦੇ ਹਾਂ, ਉਸ ਕਮਿਊਨਿਟੀ ਨਾਲ ਜੁੜ ਜਾਂਦੇ ਹਾਂ, ਫਿਰ ਸਾਨੂੰ ਵੀ ਸਮਝ ਆਉਂਦੀ ਕਿ ਬਿਜ਼ਨਸ ਇਸ ਤਰੀਕੇ ਨਾਲ ਹੋ ਸਕਦਾ। ਮੈਂ ਵੀ ਇਸੇ ਤਰੀਕੇ ਇਸ ਬਿਜ਼ਨਸ 'ਚ ਆਇਆ ਹਨਾ, PAU ਨਾਲ ਜੁੜੇ, ਹੋਰ ਐਸੋਸੀਏਸ਼ਨ ਨਾਲ ਜੁੜ ਗਏ, ਉਹਨਾਂ ਨੇ ਸਿਖਾਤਾ ਕਿਵੇਂ ਕੰਮ ਕਰਨਾ। ਤਾਂ ਸਭ ਨੂੰ ਕਹੂੰਗਾ ਇੱਥੇ ਬਹੁਤ ਓਪਰਚੁਨਿਟੀ।
ਜਿਵੇਂ ਕਿਸਾਨਾਂ ਲਈ ਤਾਂ ਇਹ ਐਗਜ਼ੀਬਿਸ਼ਨ ਬੈਨੀਫੀਸ਼ੀਅਲ ਹੈ ਹੀ, ਬਟ ਹੋਰ ਕਿਹੜੇ ਲੋਕਾਂ ਲਈ ਇਹ ਐਗਜ਼ੀਬਿਸ਼ਨ ਕਾਫੀ ਬੈਨੀਫੀਸ਼ੀਅਲ ਹੋ ਸਕਦਾ ਹੈ, ਜਿਨ੍ਹਾਂ ਨੂੰ ਆਉਣਾ ਚਾਹੀਦਾ ਹੈ ਸਰ?
ਕਿਸਾਨਾਂ ਦੇ ਨਾਲ ਨਾਲ ਜਿੰਨੇ ਵੀ ਐਗਰੀਕਲਚਰ ਦੇ ਨਾਲ, ਐਗਰੀਕਲਚਰ ਦੇ ਪ੍ਰੋਸੈਸਿੰਗ ਦੇ ਨਾਲ, ਕਿਸੇ ਵੀ ਤਰੀਕੇ ਨਾਲ ਅਗਰ ਕੋਈ ਐਗਰੀਕਲਚਰ ਨਾਲ ਜੁੜਿਆ ਹੋਇਆ, ਚਾਹੇ ਉਹ ਡੇਅਰੀ ਹੈ ਜਾਂ ਐਗਰੀਕਲਚਰ ਹੈ, ਉਹਦੇ ਲਈ ਐਗਜ਼ੀਬਿਸ਼ਨ ਹੈਗੀ ਹੈ। ਹਰ ਤਰ੍ਹਾਂ ਦੀ ਮਸ਼ੀਨਰੀ ਇੱਥੇ ਅਵੇਲੇਬਲ।
ਸਰ, ਸਭ ਤੋਂ ਖਾਸ ਸਟਾਲ ਜਿਹੜਾ ਕਿਹੜਾ ਇੱਥੇ, ਜਿਹਦੇ ਵਿੱਚ ਮਤਲਬ ਇੱਕ ਨਵੀਂ ਚੀਜ਼ ਲੈ ਕੇ ਆਏ ਹੋਵੋ?
ਦੇਖੋ, ਮੈਂ ਐਜ਼ ਏ ਆਰਗੇਨਾਈਜ਼ਰ ਕਹੂੰਗਾ, ਮੇਰੇ ਸਾਰੇ ਸਟਾਲ ਖਾਸ ਨੇ, ਤਾਂ ਸਾਡੇ ਸਾਰੇ ਐਗਜ਼ੀਬਿਟਰ ਕੁਛ ਨਾ ਕੁਛ ਨਵਾਂ ਲੈ ਕੇ ਆਏ। Thank you.
ਅੱਜ ਜੋ 30 ਜਨਵਰੀ ਹੈਗੀ ਹੈ, 30 ਜਨਵਰੀ ਤੋਂ ਲੈ ਕੇ 1 ਫਰਵਰੀ ਤੱਕ 3 ਦਿਨਾਂ ਦੀ ਇੱਕ ਇੰਡੀਆ ਲੈਵਲ ਦੀ ਐਗਰੀ ਐਕਸਪੋ ਸ਼ੁਰੂ ਹੋਈ ਹੈ, ਜੋ ਲੁਧਿਆਣੇ ਦਾ ਐਗਜੀਬਿਸ਼ਨ ਸੈਂਟਰ ਸਾਹਨੇਵਾਲ 'ਚ ਬਣਿਆ ਜੀਟੀ ਰੋਡ ਤੇ, ਉੱਥੇ ਇਹ ਐਗਜੀਬਿਸ਼ਨ ਲੱਗੀ ਹੈ। ਤੇ ਇਹ ਜਿਹੜੀ ਮਸ਼ੀਨਰੀ ਮੈਨੂਫੈਕਚਰ ਐਸੋਸੀਏਸ਼ਨ ਹੈ, ਉਹਨਾਂ ਵੱਲੋਂ ਲਗਾਈ ਜਾਂਦੀ ਹੈ ਤੇ 6 ਸਾਲ ਤੋਂ ਲੱਗ ਰਹੀ ਹੈ।
ਜੀ।
ਤੇ ਇਹਦਾ ਮੁੱਖ ਲਾਉਣ ਦਾ ਉਦੇਸ਼ ਹੈ ਕਿ ਉਹ ਜੋ ਮਸ਼ੀਨਰੀ ਹੈ ਜਾਂ ਇਹਦੇ ਪਾਰਟਸ ਨੇ, ਸਪੇਅਰ ਨੇ, ਮਸ਼ੀਨਾਂ ਨੇ ਐਗਰੀਕਲਚਰ ਦੀਆਂ, ਡੇਅਰੀ ਦੀਆਂ, ਤੇ ਉਹਨਾਂ ਦੀ ਐਗਜੀਬਿਸ਼ਨ ਲਾਉਂਦੇ ਆ ਤੇ ਉਹ ਕੀ ਕੀ ਹੈਗੇ ਨੇ ਤੇ ਕਿੰਨੀ ਕੀਮਤ ਹੈਗੀ, ਕੀ ਕੰਮ ਕਰਦੀਆਂ ਨੇ।
ਬਹਿਣਾ ਪੈਣਾ।
ਇਹਦੇ ਵਿੱਚ ਪੰਜਾਬ ਤੋਂ, ਦੂਜੀਆਂ ਸਟੇਟਾਂ ਤੋਂ ਔਰ ਦੂਜੇ ਕੰਟਰੀਆਂ ਤੋਂ ਵੀ ਡੈਲੀਗੇਸ਼ਨ ਆ ਕੇ ਵੇਖ ਰਹੀਆਂ ਨੇ। ਉਹਦਾ ਰੀਜ਼ਨ ਇਹ ਹੈਗਾ ਕਿ ਜਿਹੜਾ ਪੰਜਾਬ ਹੈ, ਇਹ ਖੇਤੀ ਪ੍ਰਧਾਨ ਸੂਬਾ ਤੇ ਜਿੰਨੀਆਂ ਸਾਡੀਆਂ ਫਸਲਾਂ ਨੇ, ਉਹਨਾਂ ਦੀ ਮਸ਼ੀਨੀਕਰਨ ਦੀ ਜ਼ਰੂਰਤ ਹੈਗੀ ਹੈ, ਕਿਉਂਕਿ ਲੇਬਰ ਘੱਟ ਮਿਲਦੀ ਹੈ, ਲੇਬਰ ਮਿਲਦੀ ਨਹੀਂ ਟਾਈਮ ਤੇ।
ਥੋੜਾ ਨੀਚੇ ਕਰ।
ਤੇ ਇਸੇ ਤਰ੍ਹਾਂ ਡੇਅਰੀ ਦੇ ਵਿੱਚ ਵੀ ਹੈਗਾ ਕਿ ਸਾਨੂੰ ਡੇਅਰੀ ਚਲਾਉਣ ਵਾਸਤੇ ਵੀ ਮਸ਼ੀਨੀਕਰਨ ਦੀ ਲੋੜ ਹੈ। ਸੋ ਜਿਹੜੇ ਇੱਕ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ, ਉੱਥੇ ਬਹੁਤ ਪੁਰਾਣਾ ਇੰਜੀਨੀਅਰਿੰਗ ਕਾਲਜ ਹੈਗਾ, ਉੱਥੇ ਇੰਜੀਨੀਅਰ ਬੈਠੇ ਨੇ ਜਿਹੜੇ ਇਹਨਾਂ ਦੇ ਪ੍ਰੋਟੋਟਾਈਪਸ ਡਿਵੈਲਪ ਕਰਦੇ ਨੇ ਮਸ਼ੀਨਰੀ ਦੇ। ਸਭ ਤੋਂ ਵੱਡੀ ਗੱਲ ਹੋਰ ਹੈ, ਪ੍ਰੋਟੋਟਾਈਪ ਤਾਂ ਸਾਡੇ ਕੋਲ ਹੀ ਰਹਿ ਜਾਂਦੇ ਨੇ। ਇੱਥੇ ਲੁਧਿਆਣੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਬਹੁਤ ਵੱਡੇ ਵੱਡੇ ਮਸ਼ੀਨਰੀ ਮੈਨੂਫੈਕਚਰਰਸ ਨੇ ਜਿਹੜੇ ਮਸ਼ੀਨਾਂ ਬਣਾਉਂਦੇ ਨੇ। ਉਹ ਪ੍ਰੋਟੋਟਾਈਪ ਅਸੀਂ ਇਕੱਠੇ ਬਣਾਉਂਦੇ ਹਾਂ ਪਹਿਲਾਂ। ਉਹ ਜਿਹੜੇ ਮਸ਼ੀਨਰੀ ਮੈਨੂਫੈਕਚਰਰਸ ਨੇ, ਉਹ ਮਸ਼ੀਨਾਂ ਦੇ ਪ੍ਰੋਟੋਟਾਈਪ ਤੋਂ ਫਿਰ ਕਮਰਸ਼ੀਅਲ ਪ੍ਰੋਡਕਸ਼ਨ ਕਰਦੇ ਨੇ ਮਸ਼ੀਨਰੀ ਦਾ। ਇਹਦਾ ਇੱਕ ਇਹ ਹੋਇਆ ਕਿ ਜਿੰਨੀ ਹੁਣ ਇੰਡੀਆ ਦੇ ਵਿੱਚ ਐਗਰੀਕਲਚਰ ਮਸ਼ੀਨਰੀ ਹੈਗੀ, ਉਹ ਪੰਜਾਬ ਤੋਂ ਗਈ ਹੈ, 50% ਤੋਂ ਵੱਧ ਮਸ਼ੀਨਰੀ। ਬਹੁਤ ਵੱਡਾ ਰੋਲ ਹੈ ਜਿਹਦੇ 'ਚ PAU ਤੇ ਜਿਹੜੇ ਮੈਨੂਫੈਕਚਰ ਨੇ ਮਸ਼ੀਨਰੀ ਦੇ ਪੰਜਾਬ ਦੇ ਵਿੱਚ। ਸੋ ਇਸ ਕਰਕੇ ਇਹ 6 ਸਾਲਾਂ ਤੋਂ ਹੁਣ ਵੱਧਦੀ ਜਾ ਰਹੀ ਹੈ, ਐਗਜੀਬਿਸ਼ਨ ਲੱਗ ਰਹੀ ਹੈ, ਜਿਹਦੇ 'ਚ ਬਾਹਰ ਦੇ ਵੀ ਜਿਹੜੇ ਦੂਜੇ ਕੰਟਰੀਆਂ ਤੋਂ, ਜੋ ਇਸ ਸਾਲ ਵੀ ਕੋਰੀਆ ਤੋਂ ਇੱਕ ਸਪੈਸ਼ਲ ਡੈਲੀਗੇਸ਼ਨ ਆਇਆ 8 ਮੈਂਬਰ ਦਾ, ਤੇ ਉਸ ਤੋਂ ਬਾਅਦ ਟਰਕੀ ਤੋਂ ਆਉਣਾ ਹੈਗਾ, ਉਹ ਵੀ ਆ ਰਹੇ ਨੇ, ਨੇਪਾਲ ਤੋਂ ਆ ਰਹੇ ਨੇ, ਹੋਰ ਕੰਟਰੀਆਂ ਤੋਂ ਆ ਰਹੇ ਨੇ, ਇੱਦਾਂ ਹੀ ਅਫਰੀਕਾ ਤੋਂ ਹਰ ਸਾਲ ਡੈਲੀਗੇਸ਼ਨ ਆਉਂਦੇ ਨੇ। ਉਹਨਾਂ ਦਾ ਮੇਨ ਖਿੱਚ ਇਹ ਹੁੰਦੀ ਹੈ ਕਿ ਜਿਹੜੀ ਦੂਜੇ ਕੰਟਰੀ ਨੇ, ਜਿਹੜੇ ਐਡਵਾਂਸ ਕੰਟਰੀ ਨੇ, ਉੱਥੇ ਮਸ਼ੀਨਰੀ ਬਣਦੀ ਹੈ, ਉਹ ਮਸ਼ੀਨਰੀ ਇੱਕ ਤਾਂ ਮਹਿੰਗੀ ਹੁੰਦੀ ਹੈ, ਦੂਜੀ ਉਹ ਜਦੋਂ ਖਰਾਬ ਹੋ ਜਾਂਦੀ ਹੈ ਤੇ ਕੁਛ ਸਾਲਾਂ ਬਾਅਦ ਉਹਦੇ ਸਪੇਅਰ ਨਹੀਂ ਮਿਲਦੇ ਉਹਨਾਂ ਨੂੰ। ਤੇ ਸਾਡੀ ਜਿਹੜੀ ਮਸ਼ੀਨਰੀ ਇੰਡੀਆ ਦੀ ਹੈ, ਇਹ ਸਸਤੀ ਹੈ, ਹੁਣ ਅੱਛੀ ਵੀ ਹੈਗੀ ਹੈ ਤੇ ਹੋਰ ਵੱਡੀ ਗੱਲ ਇਹ ਹੈ ਕਿ ਜੇ ਕਿਤੇ ਖਰਾਬ ਹੁੰਦੀ ਹੈ ਤੇ ਇਹਦੇ ਸਪੇਅਰਸ ਮਿਲ ਜਾਂਦੇ ਨੇ। ਸੋ ਜਿਹੜੇ ਬਾਕੀ ਦੇ ਜਿਹੜੇ ਡਿਵੈਲਪਿੰਗ ਕੰਟਰੀਜ਼ ਨੇ, ਅਫਰੀਕਨ ਕੰਟਰੀਜ਼ ਨੇ, ਛੋਟੇ ਕੰਟਰੀ ਨੇ, ਉਹ ਚਾਹੁੰਦੇ ਨੇ ਕਿ ਜਿਹੜੀ ਮਸ਼ੀਨਰੀ ਹੈ ਉਹ ਪੰਜਾਬ ਤੋਂ ਲੈ ਜਾਈ ਜਾਵੇ, ਪੰਜਾਬ ਜਾ ਵੀ ਰਹੀ ਹੈਗੀ। ਸੇ ਪੰਜਾਬ ਵਾਸਤੇ ਵੀ ਇੱਕ ਬਹੁਤ ਵੱਡੀ ਗੱਲ ਹੈ ਇਹ ਕਿ ਅਸੀਂ ਤਾਂ ਅੱਗੇ ਕਣਕ ਤੇ ਝੋਨਾ ਬਾਹਰ ਭੇਜ ਰਹੇ ਹਾਂ ਤੇ ਸਾਡੀ ਮਸ਼ੀਨਰੀ ਵੀ ਜਿਹੜੀ ਪੰਜਾਬ ਦੀ ਹੈ ਉਹ ਦੂਜੀਆਂ ਸਟੇਟਾਂ ਜਾ ਰਹੀ ਹੈ, ਦੂਜੇ ਕੰਟਰੀਆਂ ਜਾ ਰਹੀ ਹੈ ਤੇ ਪੰਜਾਬ ਨੂੰ ਵੀ ਮਾਣ ਵਾਲੀ ਗੱਲ।
ਵੀਸੀ ਸਾਹਿਬ, ਲੱਗਦਾ ਕਿ ਕਿਸਾਨਾਂ ਨੂੰ ਔਰ ਡੈਰੀ ਵਾਲਿਆਂ ਨੂੰ ਇੱਕ ਵਾਰੀ ਜ਼ਰੂਰ ਆਉਣਾ ਚਾਹੀਦਾ ਇੱਥੇ ਐਗਜ਼ੀਬਿਸ਼ਨ?
ਸਾਰਿਆਂ ਨੂੰ ਆਉਣਾ ਚਾਹੀਦਾ, ਡੇਅਰੀ ਵਾਲੇ ਵੀ ਆਉਣ ਤੇ ਜਿਹੜੇ ਖੇਤੀ ਕਰਦੇ ਨੇ ਉਹ ਵੀ ਆਉਣ, ਕਿਉਂਕਿ ਮਸ਼ੀਨੀਕਰਨ ਦੇ ਵਿੱਚ ਬਹੁਤ ਜ਼ਿਆਦਾ ਐਡਵਾਂਸਮੈਂਟ ਹੋ ਰਹੀ ਨੇ, ਨਵੀਆਂ ਨਵੀਆਂ ਮਸ਼ੀਨਾਂ ਆ ਰਹੀਆਂ ਨੇ ਤੇ ਉਹ ਜ਼ਰੂਰ ਦੇਖ ਕੇ ਜਾਣੇ ਚਾਹੀਦੇ ਨੇ ਤਾਂ ਕਿ ਸਾਨੂੰ ਨੌਲੇਜ ਹੋ ਜਾਵੇ ਕਿ ਕਿਹੜੀ ਮਸ਼ੀਨ ਕਿੱਦਾਂ ਦੀ ਹੈ। ਅੱਗੇ ਲੋਹੇ ਦੀਆਂ ਮਸ਼ੀਨਾਂ ਬਣਾਉਂਦੇ ਸੀ, ਹੁਣ ਬਹੁਤ ਸਾਰੇ ਪੁਰਜੇ ਰਬੜ ਦੇ ਬਣਨ ਲੱਗ ਗਏ ਨੇ, ਉਹ ਲਾਈਟ weight ਹੋ ਗਏ ਨੇ, ਲਿਜਾਣਾ ਵੀ ਸੌਖਾ ਕਿਤੇ ਇੱਕ ਦੂਜੇ ਤੋਂ। ਸੋ ਡੇਅਰੀ ਵਾਸਤੇ ਵੀ ਹੈਗਾ ਵੀ ਦੁੱਧ ਆਪਾਂ ਕੱਢਦੇ ਹਾਂ ਗਾਵਾਂ ਦਾ, ਮੱਝਾਂ ਦਾ, ਉਹਦੇ ਵਾਸਤੇ ਚੰਗੀਆਂ ਮਸ਼ੀਨਾਂ ਚਾਹੀਦੀਆਂ ਨੇ। ਦੁੱਧ ਨੂੰ ਅਸੀਂ ਪ੍ਰੋਸੈਸ ਕਰਨਾ, ਪ੍ਰੋਡਕਟ ਬਣਾਉਂਦੇ, ਉਹਦੇ ਵਾਸਤੇ ਚੰਗੀਆਂ ਮਸ਼ੀਨਾਂ ਚਾਹੀਦੀਆਂ ਨੇ। ਸੋ ਡੇਅਰੀ ਵਾਸਤੇ ਵੀ ਤੇ ਐਗਰੀਕਲਚਰ ਦਾ ਤਾਂ ਸਾਰਾ ਕੰਮ ਹੀ ਮਸ਼ੀਨਾਂ 'ਤੇ ਹੋ ਗਿਆ। ਅਸੀਂ ਬਿਜਾਈ ਵੀ ਮਸ਼ੀਨ ਨਾਲ ਕਰਨੀ ਹੈ, ਖਾਦ ਵੀ ਮਸ਼ੀਨ ਨਾਲ ਕਰਦੇ ਹਾਂ, ਪਾਣੀ ਵੀ ਮਸ਼ੀਨ ਨਾਲ ਜਦੋਂ ਲਾਉਣਾ ਤੇ ਉਸ ਤੋਂ ਬਾਅਦ ਜਿਹੜੀਆਂ ਫਰਟੀਲਾਈਜ਼ਰ ਪਾਉਣੇ ਨੇ, ਦਵਾਈਆਂ ਪਾਉਣੀਆਂ ਨੇ। ਉਸ ਤੋਂ ਬਾਅਦ ਅੱਜ ਕੱਲ੍ਹ ਹੋਰ ਵੱਡੀ ਗੱਲ ਹੈ ਕਿ ਜਦੋਂ ਅਸੀਂ ਜਿਹੜੀ ਪ੍ਰੋਡਿਊਸ ਹੈ ਕਣਕ, ਝੋਨਾ, ਮੱਕੀ ਤੇ ਹੋਰ ਜਿਹੜੀਆਂ ਸਬਜ਼ੀਆਂ ਨੇ, ਫਲ ਨੇ, ਉਹਨੂੰ ਸਿੱਧੀ ਮੰਡੀ 'ਚ ਲੈ ਜਾਂਦੇ ਹਾਂ, ਉਹਦਾ ਸਹੀ ਮੁੱਲ ਨਹੀਂ ਮਿਲਦਾ। ਅਸੀਂ ਯੂਨੀਵਰਸਿਟੀ ਵੱਲੋਂ ਐਗਰੀ ਬਿਜ਼ਨਸ ਨੂੰ ਪ੍ਰਮੋਟ ਕਰ ਰਹੇ ਹਾਂ ਕਿ ਕੋਈ ਵੀ ਜਿਹੜੀ ਚੀਜ਼ ਆਪਾਂ ਪੈਦਾ ਕਰਦੇ ਹਾਂ, ਸਿੱਧੀ ਮੰਡੀ 'ਚ ਰਾਅ ਨਾ ਲੈ ਕੇ ਜਾਓ, ਉਹਨੂੰ ਪ੍ਰੋਸੈਸਿੰਗ ਕਰ ਲਓ, ਉਹਦੀ ਵੈਲਿਊ ਐਡੀਸ਼ਨ ਕਰੋ, ਉਹਦੀ ਪੈਕਿੰਗ ਕਰੋ, ਬ੍ਰਾਂਡਿੰਗ ਕਰਾਓ ਤਾਂ ਕਿ ਰੇਟ ਤੁਹਾਨੂੰ ਡਬਲ ਤੋਂ ਤਿੰਨ ਗੁਣਾ ਮਿਲ ਜਾਣਾ। ਇਸੇ ਤਰ੍ਹਾਂ ਅਸੀਂ ਐਗਰੀ ਬਿਜ਼ਨਸ ਦੇ ਵੱਲ ਬਹੁਤ ਧਿਆਨ ਦੇ ਰਹੇ ਹਾਂ। ਉਹਦੇ ਵਾਸਤੇ ਮਸ਼ੀਨੀਕਰਨ ਦੀ ਬਹੁਤ ਲੋੜ ਹੈ। ਅੱਗੇ ਪਹਿਲਾਂ ਜੋ ਕਣਕ ਝੋਨੇ ਦੀ ਮਸ਼ੀਨਰੀ ਸੀ, ਅਸੀਂ ਤੇਲ ਦੇ ਬੀਜ ਡਾਇਵਰਸੀਫਿਕੇਸ਼ਨ ਵੱਲ ਕਰ ਰਹੇ ਹਾਂ। ਡਾਇਵਰਸੀਫਿਕੇਸ਼ਨ ਦੇ ਵਿੱਚ ਨਵੀਆਂ ਨਵੀਆਂ ਦਾਲਾਂ, ਤੇਲ ਦੇ ਬੀਜ, ਸਬਜ਼ੀਆਂ, ਫਰੂਟਸ ਲਗਾਉਣੇ ਸ਼ੁਰੂ ਕਰਾਂਗੇ। ਉਹਦੇ ਵਾਸਤੇ ਮਸ਼ੀਨੀਕਰਨ ਬਹੁਤ ਜ਼ਰੂਰੀ ਹੈ। ਸੋ ਅਸੀਂ ਤਾਂ ਜੋ ਮਸ਼ੀਨਰੀ ਮੈਨੂਫੈਕਚਰ ਐਸੋਸੀਏਸ਼ਨਸ ਹੈ ਜਾਂ ਮੈਨੂਫੈਕਚਰਰ ਨੇ, ਉਹਨਾਂ ਨੂੰ ਕਹਿ ਰਹੇ ਹਾਂ ਕਿ ਇਹੋ ਜਿਹੀਆਂ ਮਸ਼ੀਨਾਂ ਬਣਾ ਦਿਓ ਜਿਹੜੀ ਪ੍ਰੋਸੈਸਿੰਗ ਬਹੁਤ ਵਧੀਆ ਹੋ ਜਾਵੇ, ਪਿੰਡ ਲੈਵਲ 'ਤੇ ਪ੍ਰੋਸੈਸਿੰਗ ਹੋ ਜਾਵੇ ਤੇ ਸ਼ਹਿਰਾਂ 'ਚ ਵੱਡੀਆਂ ਪ੍ਰੋਸੈਸਿੰਗ ਤਾਂ ਲੱਗਦੀਆਂ ਨੇ, ਫਾਰਮਰ ਆਪਣੀ ਪ੍ਰੋਸੈਸਿੰਗ, ਆਪਣੀ ਸਟੋਰੇਜ ਕਰ ਸਕੇ ਤੇ ਪ੍ਰੋਸੈਸਿੰਗ ਕਰੇ। ਜੋ ਫੋਰਨ 'ਚ ਮਾਡਲ ਹੈ ਅਮਰੀਕਾ ਵਗੈਰਾ 'ਚ, ਉਹ ਕਦੇ ਵੀ ਕਣਕ, ਝੋਨਾ ਜਾਂ ਫਰੂਟਸ ਨੂੰ ਸਿੱਧਾ ਮੰਡੀ 'ਚ ਨਹੀਂ ਲੈ ਕੇ ਜਾਂਦੇ। ਉਹ ਪਹਿਲਾਂ ਆਪਣੇ ਫਾਰਮ 'ਤੇ ਉਹਨੂੰ ਪੈਕ ਹਾਊਸ 'ਚ ਰੱਖਦੇ ਨੇ, ਉਹਦੇ ਸਾਈਲੋ 'ਚ ਰੱਖਦੇ ਨੇ, ਫਿਰ ਉਹਨੂੰ ਪ੍ਰੋਸੈਸ ਕਰਦੇ ਨੇ, ਉਹਦੇ ਪ੍ਰੋਡਕਟ ਸੇਲ ਕਰਦੇ ਨੇ। ਉਹੀ ਅਸੀਂ ਉਹਨੂੰ ਮੁਨਾਫਾ ਤਿੰਨ ਗੁਣਾ ਹੋ ਜਾਂਦਾ। ਸੋ ਹੁਣ ਉਹ ਚੀਜ਼ ਅਸੀਂ ਕਰਨਾ ਚਾਹੁੰਦੇ ਹਾਂ। ਉੱਥੇ ਮਸ਼ੀਨਰੀ ਦਾ ਬਹੁਤ ਵੱਡਾ ਰੋਲ ਹੁੰਦਾ ਹੈਗਾ, ਖਾਸ ਕਰਕੇ ਜਿਹੜੀਆਂ ਸਾਡੀਆਂ ਨਵੀਆਂ ਫਸਲਾਂ ਆਉਣੀਆਂ, ਦਾਲਾਂ ਦੀ, ਤੇਲ ਦੇ ਬੀਜਾਂ ਦੀਆਂ, ਫਰੂਟਸ ਦੀਆਂ, ਸਬਜ਼ੀਆਂ ਦੀਆਂ, ਸਬਜ਼ੀਆਂ ਵਾਸਤੇ ਮਸ਼ੀਨੀਕਰਨ ਦੀ ਬਹੁਤ ਲੋੜ ਹੈ। ਮਸ਼ੀਨਾਂ ਪਿਕ ਕਰ ਲੈਣ ਮਸ਼ੀਨ। ਦੂਜੇ ਕੰਟਰੀ 'ਚ ਟਮਾਟਰ ਹੈਗਾ, ਕੋਈ ਮਸ਼ੀਨ ਤੋੜਦੀ ਹੈ, ਕੋਈ ਫਰੂਟ ਹੈ, ਮਸ਼ੀਨ ਤੋੜਦੀ ਹੈ, ਸੈਂਸਰ ਲੱਗੇ ਨੇ, ਅੱਛਾ ਫਰੂਟ ਤੋੜਦੀ ਪੱਕਿਆ ਹੋਇਆ, ਤੇ ਲੇਬਰ ਉੱਥੇ ਵੀ ਨਹੀਂ ਸਾਨੂੰ ਮਿਲਦੀ। ਸੋ ਇਹ ਸਾਰਿਆਂ ਵਾਸਤੇ ਮਸ਼ੀਨੀਕਰਨ ਦੀ ਲੋੜ ਹੈ।
ਠੀਕ ਹੈ Sir, thank.
ਠੀਕ ਸਰ, thank you sir.
Balwinder Singh ji.
ਕਿਹੜੀ ਹੈ?
Kamal agro industry.
ਜੀ, ਇੰਡੀਆ ਐਗਰੋ ਐਕਸਪੋ ਦੇ ਵਿੱਚ ਅੱਜ ਪਹਿਲਾ ਦਿਨ ਹੈ, ਵਿਜ਼ਿਟਰਸ ਦਾ ਕਿੱਦਾਂ ਲੱਗ ਰਿਹਾ ਉਤਸ਼ਾਹ ਤੁਹਾਨੂੰ?
ਵਿਜ਼ਟਰ ਦਾ ਉਤਸ਼ਾਹ ਬਹੁਤ ਵਧੀਆ ਹੈਗਾ ਜੀ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈਗਾ ਸਾਰੇ।
ਜੀ, ਕਿਹੜੀ ਟੈਕਨੋਲੋਜੀ ਲੈ ਕੇ ਆਏ ਇਸ ਵਾਰ?
ਸਾਡੀ ਟੈਕਨੋਲੋਜੀ ਡੈਰੀ ਫਾਰਮਿੰਗ ਦੇ ਨਾਲ ਰਿਲੇਟਡ ਹੈਗੀ, ਸਾਈਲੇਜ ਦੀਆਂ ਮਸ਼ੀਨਾਂ ਬਣਾਉਣੇ ਹੈਗੇ, ਜਿਵੇਂ ਸਾਈਲੇਜ ਨੂੰ ਰੈਪ ਕਰਨ ਵਾਲੀਆਂ ਮਸ਼ੀਨਾਂ ਸਾਂਭਣ ਵਾਸਤੇ, ਸਾਈਲੇਜ ਪਾਉਣ ਵਾਸਤੇ, ਅਤੇ ਉਸ ਤੋਂ ਬਾਅਦ ਡੈਰੀ ਫਾਰਮਿੰਗ 'ਚ ਜਿਵੇਂ ਉਹਨਾਂ ਵਾਸਤੇ ਚਾਰਾ ਮਿਕਸ ਕਰਕੇ ਪਾਉਣਾ ਹੈਗਾ, TMR ਹੈ, ਅਤੇ ਛੱਲੀਆਂ ਤੋੜਨ ਵਾਲੀ ਮਸ਼ੀਨ ਹੈਗੀ, ਛੱਲੀਆਂ ਤੋੜ ਕੇ ਕੁਤਰਾ ਅਲੱਗ ਕਰ ਦਿੰਦੀ ਹੈ, ਛੱਲੀਆਂ ਅਲੱਗ ਕਰ ਦਿੰਦੀ ਹੈ।
ਜੀ, ਤੁਸੀਂ ਆਪ ਮਸ਼ੀਨਾਂ ਮੈਨੂਫੈਕਚਰ ਕਰ?
ਹਾਂਜੀ, ਆਪ ਮੈਨੂਫੈਕਚਰਿੰਗ ਹੈ।
ਜੀ, ਤੇ ਕਿਸਾਨਾਂ ਦਾ ਕੀ ਕੁਆਇਰੀਜ਼ ਹੁੰਦੀ ਹੈ ਉਹਨਾਂ ਦੀ ਜਦੋਂ ਤੁਹਾਡੇ ਕੋਲ ਪਹੁੰਚਦੇ ਨੇ?
ਕਿਸਾਨਾਂ ਦੀ ਕੁਐਰੀਜ਼ ਇਹੀ ਹੁੰਦੀਆਂ ਨੇ ਵੀ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਮਸ਼ੀਨ 'ਚ, ਜਾਂ ਕੀ ਟੈਕਨੋਲੋਜੀ ਲੈ ਕੇ ਆਇਆ ਨਵੀਂ ਸੀ, ਇਹ ਚੀਜ਼।